ਕੁੰਮਣ ਸਾਹਿਬ ਸਾਡੇ ਤੇ ਝੂਠੇ ਦੋਸ਼ ਨਾ ਲਗਾ ਕੇ ਆਪਣਾ ਇਲੈਕਸ਼ਨ ਵੱਲ ਧਿਆਨ ਦਿਓ ਮਨਪ੍ਰਤਿਆਲੀ ਦੀ ਪਰੁਕਾਰ ਸਿੰਘ ਕੁੰਮਣ ਨੂੰ ਸਲਾਹ ਦਿੱਤੀ ਗਈ ਹੈ ਤੇ ਦੱਸਦੀ ਹੈ ਕਿ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਜਿਸ ਦੇ ਤਹਿਤ ਕੁਝ ਪਲਟਵਾਰ ਹੁਣ ਕੁੰਮਣ ਦੇ ਉੱਤੇ ਕੀਤਾ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਸਾਡੀ ਕਿਰਦਾਰ ਖੁਸ਼ੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤੇ ਕੁਝ ਇੰਟਰਵਿਊ ਆ ਅਜਾਈਆਂ ਆਈਆਂ ਤੇ ਜਿਸ ਦੇ ਵਿੱਚ ਮਨਪ੍ਰਤ ਸਿੰਘ ਯਾਲੀ ਦੇ ਖਿਲਾਫ ਬੋਲਿਆ ਜਾ ਰਿਹਾ ਹੈ ਤੇ ਝੂਠੇ ਦੋਸ਼ ਠਕ ਲਗਾਏ ਜਾ ਰਹੇ ਨੇ ਤੇ ਤੁਸੀਂ ਪੜਾ ਬੋਟਾ ਵੱਲ ਤੇ ਆਂਦੋ ਤੇ ਸਾਡੇ ਉੱਤੇ ਝੂਠੇ ਦੋਸ਼ਾਂ ਜਿਹੜੇ ਕਿ ਉਹ ਨਾਲ ਲਗਾਏ ਜਾਣ ਤੇ ਜਿਸ ਦੇ ਤਹਿਤ ਹੁਣ ਮਨਪ੍ਰੀਤ ਸਿੰਘ ਯਾਲੀ ਦੇ ਵੱਲੋਂ ਇਹ ਕੁੰਮੜ ਨੂੰ ਸਲਾਹ ਦਿੱਤੀ ਗਈ ਹੈ ਤੇ ਦੱਸਿਆ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉਸ ਦੇ ਤਹਿਤ ਹੀ ਲਗਾਤਾਰ ਛੇੜਾ ਕੇ ਸਿਆਸਤ ਦਾ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਤਹਿਤ ਹੁਣ ਮਨਪ੍ਰੀਤ ਸਿੰਘ ਯਾਲੀ ਦੇ ਵੱਲੋਂ ਕੁੰਮੜ ਨੂੰ ਸਲਾਹ ਦਿੱਤੀ ਗਈ ਹੈ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਣੇ ਆ ਲੁਧਿਆਣਾ ਦੇ ਵਿੱਚ ਜਿਹੜੀ ਚੋਣ ਚੱਲ ਰਹੀ ਆ ਲੁਧਿਆਣਾ ਪੱਛਮੀ ਹਲਕੇ ਦੀ ਅਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਬਲਵਿਕਰ ਸਿੰਘ ਘੁੰਮਣ ਚੋਣ ਲੜ ਰਹੇ ਨੇ ਤੇ ਜਿਹਨਾਂ ਦੇ ਨਾਲ ਮੇਰੇ ਪੰਨੋ ਨਿੱਜੀ ਤੌਰ ਤੇ ਬੜੇ ਵੱਧ ਜੀ ਸੰਪਰਕ ਰਹੇ ਨੇ ਸੋ ਜਦੋਂ ਕੋਈ ਬਿਅਤੀ ਚੋਣ ਲੜਦਾ ਉਹ ਹਰੇਕ ਤੱਕ ਪਹੁੰਚ ਕਰਦਾ ਹਰ ਵੋਟਰ ਤੱਕ ਹਰ ਵਰਕਰ ਤੱਕ ਹਰ ਆਗੂ ਤੱਕ ਅਤੇ ਚਾਹੇ ਕੋਈ ਵਿਰੋਧੀ ਪਾਰਟੀ ਦਾ ਵਰਕਰ ਉਹ ਤੱਕ ਵੀ ਪਹੁੰਚ ਕੀਤੀ ਜਾਂਦੀ ਹੈ ਕੈਂਡੀਡੇਟ ਵੱਲੋਂ لیکن میں یہ دسنا چاہنا سمجھی 사ગત ਨੂੰ ਕਿ اج تو مہینہ ڈیڑھ مہینہ پہلا مینوں حمرسا ਦਾ فون آیا کہ میں ਤੁਹਾਨੂੰ ਮਿਲਣਾ ਮੇਰੀ ਜੈਨ ਕਹਿੰਦਾ ਮੈਂ ਰਾਤ ਨੂੰ ਡੇਟ ਹੋਊਗਾ 10 ਵਜੇ ਵੇਲੇ 10 ਵਜੇ ਤੋਂ ਬਾਅਦ ਬਣੂਗਾ ਮੈਂ ਕੋਈ ਨਹੀਂ ਲੇਟ ਆਜੂ ਲੇਕਿਨ ਮੇਰੇ ਕੋਲ ਤਾਂ ਕੀ ਹੋਣਾ ਜੀ ਮੈਂ ਸ਼ਾਮ ਨੂੰ ਇਹਨਾਂ ਦੇ ਇੱਕ ਇੰਟਰਵਿਊ ਸੁਣੀ ਜਿਹਦੇ ਵਿੱਚ ਇਹ ਪੰਜ ਮੈਂਬਰੀ ਜਿਹੜੀ ਕਮੇਟੀ ਉਹਦੇ ਖਿਲਾਫ ਤੇ ਮੇਰੇ ਨਿੱਜੀ ਖਿਲਾਫ ਉੱਥੇ ਬੋਲ ਰਹੇ ਨੇ ਚਲੋ ਮੈਂ ਉਹਨਾਂ ਦੀ ਮਰਜ਼ੀ ਹੈ ਨਹੀਂ ਮਤ ਜਾਈਦੀ ਉਹ ਇਹਨੂੰ ਸਾਡੇ ਨੂੰ ਅਸੀਂ ਚੁੱਪ ਰਹੇ ਲੇਕਿਨ ਹੁਣ ਮੈਂ ਦੇਖ ਰਿਹਾ ਕਿ ਕੁਝ ਦਿਨਾਂ ਤੋਂ ਰੈਗੂਲਰ ਉਹਨਾਂ ਦੀਆਂ ਸਟੇਟਮੈਂਟਾਂ ਉਹਨਾਂ ਦੇ ਇੰਟਰਵਿਊ ਜਿਹੜੀਆਂ ਆ ਰਹੀਆਂ ਨੇ ਸਿਰਫ ਮੇਰੇ ਖਿਲਾਫ ਹੀ ਆ ਰਹੀਆਂ ਨੇ ਮੇਰਾ ਖਿਆਲ ਜਿਹੜੇ ਉਹਨਾਂ ਦੇ ਖਿਲਾਫ ਕੈਂਡੀਡੇਟ ਚੋਣ ਲੜ ਰਹੇ ਉਹਨਾਂ ਦੇ ਖਿਲਾਫ ਕੋਈ ਸ਼ਾਇਦ ਗੱਲ ਸ਼ੇਅਰ ਕਰਦੇ ਨਹੀਂ ਕਰਦੇ ਲੇਕਿਨ ਉਹਨਾਂ ਦੀ ਹਰ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਆ ਰਿਹਾ ਕਿ ਮੈਂ ਉਹਨਾਂ ਦੀ ਸ਼ਾਇਦ ਵਿਰੋਧਤਾ ਕਰ ਰਿਹਾ ਮੈਂ ਕਦੇ ਕਦੇ ਤਾਂ ਕਹਿੰਦੇ ਕਿਸੇ ਪਾਰਟੀ ਦੀ ਮਦਦ ਕਰ ਰਿਹਾ ਕਦੇ ਕਿਸੇ ਪਾਰਟੀ ਦੀ ਪਰ ਨਹੀਂ ਹੁੰਦੀ ਆ ਵੀ ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗਾ ਤੁਸੀਂ ਉਹ ਸਬੂਤ ਪੇਸ਼ ਕਰ ਦਿਓ ਲੋਕਾਂ ਨੂੰ ਆਪੇ ਸਾਨੂੰ ਪਤਾ ਲੱਗ ਜੂਗਾ ਯੋਦਾ ਵੀ ਤੁਸੀਂ ਕਦੇ ਕਹਿੰਦੇ ਹੋ ਕੋਈ ਪੰਜ ਮੈਂਬਰੀ ਕਮੇਟੀ ਜੋ ਕੋ ਦਿੱਲੀ ਗਿਆ ਪਲਾਨੀ ਪਾਰਟੀ ਨੂੰ ਮਿਲਣ ਗਿਆ ਤੁਸੀਂ ਸਬੂਤ ਦਿਓ ਤਾਂ ਸਹੀ ਸਾਨੂੰ ਪਤਾ ਲੈ ਕਿ ਕੌਣ ਗਿਆ ਵਾ ਦੇਖੋ ਅਸੀਂ ਮੈਂ ਪਾਰਟੀ ਦੇ ਬਹੁਤ ਵਾਦਸਾ ਪਾਈ ਰਹਿਆ ਹਮੇਸ਼ਾ ਹੀ ਪਾਰਟੀ ਦੀ ਮਜਬੂਤੀ ਲਈ ਸਾਡੇ ਲੀਡਰਸ਼ਿਪ ਨਾਲ ਕੁਝ ਮਤਭੇਦ ਚੱਲ ਰਹੇ ਪਿਛਲੇ ਸਮੇਂ ਤੋਂ ਲੇਕਿਨ ਉਸ ਤੋਂ ਬਾਅਦ ਜਿੰਨੀ ਅਸੀਂ ਚੋਣਾਂ ਆਈਆਂ ਪਾਰਲੀਮੈਂਟ ਚੋਣਾਂ ਆਈਆਂ ਲੁਧਿਆਣੇ ਦੀ ਤੁਹਾਡੇ ਨਾਲ ਹੀ ਹੁੰਦੇ ਆ ਸਰਜੀ ਸਿੰਘ ਧਰੋ ਚੋਣ ਲੜ ਰਹੇ ਕੁਝ ਉਹਨਾਂ ਦੀ ਕੀ ਮਦਦ ਹੋਈ ਨਹੀਂ ਹਰ ਤਰ੍ਹਾਂ ਦੀ ਮਦਦ ਆਪਣੇ ਪੱਲੇ ਉਹ ਮਦਦ ਕੀਤੀ ਹੈ ਫਾਈਨੈਂਸ਼ਲੀ ਤੇ ਦਿਨ ਰਾਤ ਲਈ ਕੀਤਾ ਠੀਕ ਆ ਬਾਕੀ ਤਾਂ ਲੋਕਾਂ ਤੇ ਕਿਸਮਤ ਤੇ ਹੱਥ ਆ ਤੁਹਾਡੀ ਕਾਮਯਾਬੀ ਕਾਰਪੋਰੇਸ਼ਨ ਦੇ ਚੋਣਾਂ ਲੰਘ ਕੇ ਗਈਆਂ ਜਿਹੜੇ ਵੀ ਕੈਂਡੀਡੇਟ ਚੋਣ ਲੜ ਰਹੇ ਜਿਨ੍ਹਾਂ ਨੇ ਮੈਨੂੰ ਬੁਲਾਇਆ ਜਿੱਥੇ ਬੁਲਾਇਆ ਉਥੇ ਪਹੁੰਚਿਆ ਉਹਨਾਂ ਨੇ ਹਰ ਤਰ੍ਹਾਂ ਦੇ ਮਦਦ ਦਿੱਤੀ ਆ ਦੇਖੋ ਸਾਡੀ ਭਰਤੀ ਚੱਲ ਰਹੀ ਆ ਸਾਰੇ ਪੰਜਾਬ ਦੇ ਵਿੱਚ ਅਸੀਂ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਵੀ ਭਰਤੀ ਦਾ ਕਟ ਨਹੀਂ ਕੀਤਾ ਇਸ ਕਰਕੇ ਵੀ ਤੁਹਾਡੀ ਚੋਣ ਨੂੰ ਕੋਈ ਦਿੱਕਤ ਨਾ ਆਵੇ ਕੋਈ ਗਲਤ ਮੈਸੇਜ ਨਾ ਜਾਵੇ ਸਾਨੂੰ ਰੈਗੂਲਰ ਅਕਸਰ ਹੀ ਹਲਕੇ ਦੇ ਵਿੱਚੋਂ ਵੀ ਬਹੁਤ ਲੋਕਾਂ ਦੇ ਕਈ ਉਤਰਾ ਕਮੇਟੀਆਂ ਦੇ ਵਰਕਰਾਂ ਦੇ ਫੋਨ ਆ ਰਹੇ ਕਿ ਅਸੀਂ ਭਰਤੀ ਕਰਕੇ ਕੱਟ ਰੱਖ ਕੇ ਭਰਤੀ ਕਰਦੀ ਆਂ ਲੇਕਿਨ ਅਸੀਂ ਜਦੋਂ ਤੱਕ ਇਲੈਕਸ਼ਨ ਚੱਲ ਰਹੀ ਹੈ ਅਸੀਂ ਕੋਈ ਪ੍ਰੋਗਰਾਮ ਨਹੀਂ ਰੱਖ ਰਹੇ ਇਸੇ ਕਰਕੇ ਮੇਰੇ ਤੋਂ ਸੀ ਕੱਲ ਨੂੰ ਕੋਈ ਗਲਤ ਮੈਸੇਜ ਨਾ ਜਾਵੇ ਲੋਕਾਂ ਦੇ ਵਿੱਚ ਲੇਕਿਨ ਤੁਸੀਂ ਤੁਹਾਡੇ ਪਰੋਂ ਰੈਡੀ ਨੂੰ ਕੋਈ ਗੱਲ ਆ ਰਹੀ ਹੈ ਤੇ ਬਹੁਤ ਚੋਣ ਲੜ ਰਹੇ ਆਂ ਆਪ ਦੀ ਚੋਣ ਲੜੋ ਤੁਸੀਂ ਫੈਸਲਾ ਲੋਕਾਂ ਦੇ ਹੱਥਾਂ ਕਿਸਮਤ ਦੇ ਹੱਥਾਂ ਤੇ ਇਹ ਨਹੀਂ ਕਿ ਰੋਜ਼ ਤੁਸੀਂ بار بار ਇੱਕੋ ਹੀ ਗੱਲ ਤੇ ਤੁਸੀਂ ਜਗਰਵਰੇ ਸੀ ਵੀ ਚੋਣਾਂ ਲੜੀਆਂ ਨੇ ਤੇ ਜਿੰਨੀ ਚੋਣਾਂ ਵੀ ਲੜੀਆਂ ਸਰਕਾਰ ਦੇ ਖਿਲਾਫ ਵੀ ਲੜੀਆਂ ਬੜਾ ਖਸ਼ੋਹਿਆ ਤਾਂ ਕੇਚੀਆਂ ਵੀ ਹੋਈਆਂ ਚਲੀਆਂ ਸਾਰੀਆਂ ਕਿ ਸਾਡਾ ਤਮਾਸ਼ਾ ਦੇਖਦੇ ਸੀਗੇ ਕਿ ਮਰਜ਼ੀ ਕਰਦੇ ਸੀ ਕਿ ਇਹਾਂ ਨੇ ਮਰਜ਼ੀ ਵੀ ਕੀਤੀ ਹੈਗੀ ਨਹੀਂ ਵੀ ਕੋਈ ਨਾ ਅਗਲੇ ਦੀ ਮਰਜ਼ੀ ਆ ਰਹੀ ਸੀ ਲੇਕਿਨ ਕੋਈ ਵੀ ਆਗੂ ਹੈ ਜਿਹੜਾ ਉਹ ਇੱਕ ਪਾਰਟੀ ਦੇ ਵਿੱਚ ਰਹੇ ਕਿਦਰ ਦੇ ਕਿਸ ਦੂਜੀ ਪਾਰਟੀ ਨੂੰ ਫਟਵਾ ਸਕਦਾ ਕਦੇ ਜਾਂ ਉਹ ਕਹਿ ਸਕਦਾ ਕਦੇ ਉਹਦੀ ਆਪਣੀ ਕੀ ਉਹਦੇ ਵਿੱਚ ਵੈਲਿਊ ਰਹਿ ਜਾਂਦੀ ਹੈ ਸੋ ਇਸ ਲਈ ਤੁਸੀਂ ਇਹ ਸਾਰੀ ਗੱਲਾਂ ਛੱਡ ਕੇ ਆਪਣੀ ਡਿ렉ਸ਼ਨ ਵੱਲ ਧਿਆਨ দাও ਕੁਝ ਦਿਨ ਰਹਿ ਗਏ ਨੇ। ਬਾਕੀ ਜਿਹੜਾ ਨਤੀਜਾ ਲੋਕਾਂ ਨੇ ਦਿਨਾਂ ਤੇ ਪਰਮਾਤਮਾ ਨੇ ਦਿੰਦਾ। ਕੱਲ ਨੂੰ ਫੇਰ ਸਾਨੂੰ ਤੁਸੀਂ ਬਲੇਮ ਕਰੋ ਸੋ ਆਪਦੀ ਏਨਰਜੀ ਹੈ ਜਿਹੜੀ ਸਾਰੀ ਇਸ ਪਾਸੇ ਲਾਉਂ ਤੁਸੀਂ। ਸੋ ਮੇਰਾ ਕਿਉਂਕਿ ਬਾਰ-ਬਾਰ ਤੁਹਾਡੀਆਂ ਇਹ ਗੱਲਾਂ ਆ ਰਹੀਆਂ ਸੀਗੇ ਇਸ ਲਈ ਫੈਸਲਾ ਮੈਂ ਚਾਹੁੰਦਾ ਨਹੀਂ ਸੀ ਕਿ ਮੈਂ ਜਵਾਬ ਦਵਾਂ ਲੇਕਿਨ ਜਦੋਂ ਬਾਰ-ਬਾਰ ਤੁਸੀਂ ਰੋਜ਼ ਗੱਲ ਇੱਕ ਤੇ ਸ਼ੁਰੂ ਹੋਗੇ ਤਾਂ ਅਲੱਗ ਦਾ ਪਤਾ ਨਹੀਂ ਕਿਉਂ ਚੁੱਪ ਇੱਥੇ ਨੇ।